ਪਰਮਜੀਤ ਕੌਰ। ਸੋ ਬੁਲਟਨ ਤੋਂ ਪਹਿਲਾਂ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕੁਝ ਕਿਹਾ ਜਾ ਰਿਹਾ ਤੁਸੀਂ ਵੀ ਸੁਣੋ।
ਉਹਨੂੰ ਲਗਾਤਾਰ ਕੰਟੀਨਿਊ ਕੀਤਾ, ਉਹਨੂੰ ਪੰਜਾਬ 'ਚ ਖਤਮ ਕਰਨ ਦੀ ਬਜਾਏ ਉਹਨੂੰ ਹੋਰ ਅੱਗੇ ਲੈ ਕੇ ਗਏ। ਪਰ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆਂ ਤੇ ਵਾਰ ਜਿਹੜਾ ਪੰਜਾਬ ਪੁਲਿਸ ਕਰਦੀ ਰਹੀ, ਨਸ਼ਿਆਂ ਤੇ ਵਾਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਰਹੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾਗਾ। ਰੰਗਲਾ ਪੰਜਾਬ ਮੇਰੇ ਵੀਰੋ ਤਾਂ ਬਣੂਗਾ ਜੇਕਰ ਪੰਜਾਬ 'ਚੋਂ ਨਸ਼ਿਆਂ ਦਾ ਖਾਤਮਾ ਹੋਊਗਾ। ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਬਹੁਤ ਚਿੰਤਤ ਸੀ ਕਿ ਕਿਸ ਤਰ੍ਹਾਂ ਨੂੰ ਜਿਹੜੀ ਆ ਇਸ ਨੂੰ ਖਤਮ ਕੀਤਾ ਜਾਵੇ। ਹੁਣ ਇੱਕ ਕਮੇਟੀ ਬਣੀ ਆ, ਲਗਾਤਾਰ ਅਸੀਂ ਹਰੇਕ ਸਾਡੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬਾਨ, ਡੀਜੀਪੀ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਅਸੀਂ ਪੂਰੇ ਪੰਜਾਬ ਦੀ ਮੋਨੀਟਰਿੰਗ ਕਰਾਂਗੇ। ਜਿੱਥੇ ਕੋਈ ਨਸ਼ਾ ਤਸਕਰ ਪੰਜਾਬ ਪੁਲਿਸ ਨੂੰ ਦਿਖਿਆ ਜਾਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਦੇ ਖਿਲਾਫ ਇੱਕ ਵੱਡੀ ਜਿਹੜੀ ਜੰਗ ਆ ਉਹ ਪੰਜਾਬ ਸਟਾਰਟ ਹੋਊ। ਤੁਸੀਂ ਦੇਖਿਆ ਪਿਛਲੇ 3-4 ਦਿਨਾਂ 'ਚ, ਪਿਛਲੇ 3-4 ਦਿਨ ਦੇਖਿਆ ਤੁਸੀਂ ਕਿਸ ਤਰ੍ਹਾਂ ਜਿਹੜੇ ਡਰੱਗ ਪੈਡਲਰ ਸੀਗੇ ਉਹਨਾਂ ਦੇ ਘਰ ਢਾਹੇ ਗਏ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚੱਲਿਆ। ਇਹ ਪੰਜਾਬ 'ਚ ਪਹਿਲੀ ਵਾਰ ਹੋਇਆ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕੱਲ੍ਹ ਹੀ ਜਦੋਂ ਰਾਤ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਨਫੋਰਮੇਸ਼ਨ ਮਿਲੀ ਕਿ ਉੱਥੇ ਕੋਈ ਜਗਰਾਉਂ ਦੇ ਨੇੜੇ ਪਿੰਡ ਦੇ ਅੰਦਰ ਕੋਈ ਨਸ਼ਾ ਤਸਕਰ ਸਰਪੰਚ ਨੂੰ ਚੈਲੰਜ ਕਰ ਰਿਹਾ, ਪਿੰਡ ਦੇ ਚੁਣੇ ਹੋਏ ਸਰਪੰਚ ਨੂੰ ਚੈਲੰਜ ਕਰ ਰਿਹਾ, ਔਰਤ ਚੈਲੰਜ ਕਰ ਰਹੀ ਹੈ ਕਿ ਮੈਂ ਇਸੇ ਤਰ੍ਹਾਂ ਨਸ਼ਾ ਵੇਚੂੰਗਾ, ਮੈਂ ਇਸੇ ਤਰ੍ਹਾਂ ਨਸ਼ਾ ਵੇਚਦੀ ਰਹੂੰਗੀ, ਤਾਂ ਉਸੇ ਸਮੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਾਰਵਾਈ ਕਰਦਿਆਂ ਤੁਰੰਤ ਜਿਹੜੇ ਐਸਐਸਪੀ ਸਾਹਿਬਾਨ ਨਾਲ ਗੱਲ ਕੀਤੀ, ਤੁਰੰਤ ਜਿਹੜੇ ਉਸ ਇਲਾਕੇ ਦੇ ਆਫੀਸਰ ਸਾਹਿਬਾਨ ਨਾਲ ਗੱਲ ਕੀਤੀ, ਉਸ ਸਰਪੰਚ ਨਾਲ ਗੱਲ ਕੀਤੀ, ਤਾਂ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ। ਮੈਂ ਸਮਝਦਾ ਇਸ ਤਰ੍ਹਾਂ ਦੇ ਐਕਸ਼ਨ ਜਿਹੜੇ ਨੇਗੇ ਹੁਣ ਤੁਹਾਨੂੰ ਪੂਰੇ ਪੰਜਾਬ 'ਚ ਦੇਖਣ ਨੂੰ ਮਿਲਣਗੇ। ਲਗਾਤਾਰ ਸਾਡੀ ਟੀਮ, ਪੰਜਾਬ ਪੁਲਿਸ, ਸਾਡਾ ਸਿਵਲ ਪ੍ਰਸ਼ਾਸਨ, ਸਾਰੇ ਡੀਸੀ ਸਾਹਿਬਾਨ, ਸਾਰੇ ਐਸਐਸਪੀ ਸਾਹਿਬਾਨ, ਸਾਰੇ ਏਡੀਜੀ, ਜਿੰਨੇ ਆਫੀਸਰ ਸਾਹਿਬਾਨ ਨੇਗੇ, ਉਹ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਜੰਗ ਸ਼ੁਰੂ ਕੀਤੀ ਆ, ਉਹਦੇ 'ਚ ਰਲ ਕੇ ਅਸੀਂ ਕੰਮ ਕਰਾਂਗੇ। ਉਹਦੇ ਅੰਦਰ ਅਸੀਂ ਸਾਰਿਆਂ ਨੇ ਅੱਜ ਇੱਕ ਮਤਲਬ ਅਹਿਦ ਲਿਆਗਾ, ਅੱਜ ਸਾਰਿਆਂ ਨੇ ਇੱਕ ਜ਼ਿੰਮੇਵਾਰੀ ਲਈ ਆ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਕੇ ਰਹਾਂਗੇ, ਕਿਉਂਕਿ ਪੰਜਾਬ ਜਿਸ ਤਰ੍ਹਾਂ ਪਹਿਲਾਂ ਦੇਸ਼ ਦਾ ਇੱਕ ਰੰਗਲਾ ਸੂਬਾ ਹੁੰਦਾ ਸੀਗਾ, ਪੰਜਾਬ ਦੇ ਅੰਦਰ ਛਿੰਝਾਂ ਹੁੰਦੀਆਂ ਸੀਗੀਆਂ, ਪੰਜਾਬ ਦੇ ਅੰਦਰ ਭੰਗੜੇ ਪੈਂਦੇ ਸੀ, ਗਿੱਧੇ ਪੈਂਦੇ ਸੀਗੇ, ਉਹ ਵੀ ਆਉਣ ਵਾਲੇ ਸਮੇਂ 'ਚ ਦੁਬਾਰੇ ਸਟਾਰਟ ਹੋਣਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਹਿਲਾਂ ਸਟਾਰਟ ਹੋ ਚੁੱਕੇ ਨੇ। ਉਹਨਾਂ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਣਾਗਾ, ਉਹਨਾਂ ਨੂੰ ਅਸੀਂ ਉਹਨਾਂ ਦੀ ਗਿਣਤੀ ਜਿਹੜੀ ਆ ਹੋਰ ਵਧਾਉਣੀ ਆ, ਤਾਂ ਵਧੂਗੀ ਜੇਕਰ ਪੰਜਾਬ 'ਚੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਹੋਊਗਾ। ਸੋ ਅੱਜ ਇੱਕ ਵੱਡੀ ਪਹਿਲ ਜਿਹੜੀ ਆ ਉਹ ਕੀਤੀ ਆ। ਮੇਰੀ ਅਗਵਾਈ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ ਆ। ਸੋ ਸਾਡਾ ਸਾਰਿਆਂ ਦਾ, ਸਮਾਜ ਦੇ ਹਰ ਵਰਗ ਦਾ ਫਰਜ਼ ਬਣਦਾ ਗਾ ਕਿ ਅਸੀਂ ਸਰਕਾਰ ਦਾ ਸਹਿਯੋਗ ਦਈਏ। ਜਿੱਥੇ ਵੀ ਕੋਈ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਵੀ ਸਖਤੀ ਵਰਤੀ ਜਾਊਗੀ ਔਰ ਅਕਾਊਂਟੇਬਿਲਟੀ ਜਿਹੜੀ ਆ ਅਫਸਰ ਸਾਹਿਬਾਨ ਦੀ ਤੈਅ ਕੀਤੀ ਜਾਊਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ ਸੀਗੀ, ਜਿਹਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ, ਜਿਹਦੇ ਵਿੱਚ ਸਾਰੇ ਐਸਐਸਪੀ ਸਾਹਿਬਾਨ ਔਰ ਸਾਰੇ ਸੀਨੀਅਰ ਸਿਵਲ ਦੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬਾਨ, ਡੀਜੀਪੀ ਸਾਹਿਬਾਨ ਸਾਰੇ ਸ਼ਾਮਲ ਹੋਏ ਸੀਗੇ। ਉਸ ਮੀਟਿੰਗ ਦੇ ਦੌਰਾਨ ਸਾਰੇ ਅਫਸਰ ਸਾਹਿਬਾਨ ਨੂੰ ਹੇਠਲੇ ਲੈਵਲ ਤੱਕ ਸਖਤ ਨਿਰਦੇਸ਼ ਦਿੱਤੇ ਗਏ ਨੇਗੇ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਕੋਈ ਵੀ ਜਿਹੜਾ ਵਿਅਕਤੀ ਆ, ਜਿਹੜਾ ਨਸ਼ਾ ਪੈਡਲਰ ਆ, ਜਿਹੜਾ ਨਸ਼ਾ ਵੇਚਦਾਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਹਾਂ, ਜੇਕਰ ਕੋਈ ਉਹਦੇ ਵਿੱਚ ਕੁਤਾਹੀ ਕਰੂਗਾ, ਜੇਕਰ ਕੋਈ ਰੋੜਾ ਬਣੂਗਾ, ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊ। ਚਾਹੇ ਕੋਈ ਅਧਿਕਾਰੀ ਆ, ਚਾਹੇ ਕੋਈ ਪੋਲੀਟੀਕਲ ਵਿਅਕਤੀ ਆ, ਜਿਹੜਾ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਤਾਂ ਸਰਕਾਰ ਉਹਦੇ ਖਿਲਾਫ ਡਟ ਕੇ ਐਕਸ਼ਨ ਲਊਗੀ। ਅੱਜ ਦੇ ਨਿਰਦੇਸ਼ ਜਿਹੜੇ ਨੇਗੇ ਉਹ ਸਾਰੇ ਅਫਸਰ ਸਾਹਿਬਾਨ ਨੂੰ ਦਿੱਤੇ ਨੇਗੇ, ਕਿਉਂਕਿ ਆਉਣ ਵਾਲੇ ਸਮੇਂ 'ਚ ਬਿਲਕੁਲ ਅਸੀਂ ਨਸ਼ਿਆਂ ਮੁਕਤ ਜਿਹੜਾ ਪੰਜਾਬ ਬਣਾਵਾਂਗੇ। ਇਹਦੇ ਲਈ ਜਿੰਨੇ ਵੀ ਫੰਡ ਨੇਗੇ, ਕਿਸੇ ਵੀ ਲੈਵਲ ਦੇ ਫੰਡ ਨੇਗੇ, ਚੀਫ ਸੈਕਟਰੀ ਸਾਹਿਬਾਨ ਨੂੰ, ਡੀਜੀਪੀ ਸਾਹਿਬਾਨ ਨੂੰ, ਸਾਰੇ ਆਫੀਸਰ ਸਾਹਿਬਾਨ ਤੋਂ ਅਸੀਂ ਫੀਡਬੈਕ ਵੀ ਲਈ ਆ ਕਿ ਜਿੰਨੇ ਫੰਡ ਚਾਹੀਦੇ ਨੇ, ਚਾਹੇ ਉਹ ਜਿਹੜੇ ਨਸ਼ਾ ਹਟਾਊ ਕੇਂਦਰ ਨੇਗੇ, ਓਟ ਸੈਂਟਰ ਨੇਗੇ, ਉਹਨਾਂ ਦੇ ਅੰਦਰ ਨਫਰੀ ਭਰਤੀ ਕਰਨ ਦੀ ਗੱਲ ਆ ਕਿ ਨਵੇਂ ਉੱਥੇ ਜਿਹੜੇ ਡਾਕਟਰ ਭਰਤੀ ਕਰਨੇ ਨੇ ਜਾਂ ਨਰਸਾਂ ਭਰਤੀ ਕਰਨੀਆਂ ਨੇ ਜਾਂ ਹੋਰ ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੈਗਾ ਉਹਦੇ ਅੰਦਰ ਕਿਸੇ ਦੀ ਲੋੜ ਆ, ਤਾਂ ਉਹ ਵੀ ਅਸੀਂ ਤੁਰੰਤ ਪੈਸੇ ਜਾਰੀ ਕਰਾਂਗੇ। ਪਰ ਲੇਕਿਨ ਅਸੀਂ ਇਹਨੂੰ ਹੁਣ ਇੱਕ ਜੰਗ ਦੇ ਤੌਰ ਤੇ ਲੜਿਆਗਾ। ਜੰਗ ਜਿਹੜੀ ਆ ਉਹ ਨਸ਼ਿਆਂ ਦੇ ਵਿਰੁੱਧ ਲੜੀ ਜਾਊਗੀ। ਸੋ ਮੈਨੂੰ ਤਾਂ ਇਹੀ ਆਸ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਜਿਹੜੀ ਆ ਅਚੀਵਮੈਂਟ ਹਾਸਲ ਕਰਾਂਗੇ। ਮੈਂ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਧੰਨਵਾਦ ਕਰਨਾ ਚਾਹਾਂਗਾ ਪੰਜਾਬ ਪੁਲਿਸ ਦਾ, ਖਾਸ ਕਰਕੇ ਡੀਜੀਪੀ ਸਾਹਿਬਾਨ ਦਾ, ਕਿ ਡੀਜੀਪੀ ਸਾਹਿਬਾਨ ਨੇ ਦੱਸਿਆ ਕਿ ਪਿਛਲੇ ਸਮੇਂ ਦੌਰਾਨ 12,000 ਦੇ ਕਰੀਬ ਐਨਡੀਪੀਐਸ ਐਕਟ ਦੀਆਂ ਨਸ਼ਿਆਂ ਦੀਆਂ ਐਫਆਈਆਰ ਪੰਜਾਬ 'ਚ ਦਰਜ ਹੋਈਆਂ। ਡੀਜੀਪੀ ਸਾਹਿਬ, ਠੀਕ ਹੈ ਨਾ? 12,000 ਦੇ ਕਰੀਬ ਦਰਜ ਹੋਈਆਂ ਔਰ ਪਹਿਲੀ ਵਾਰ ਹੋਇਆ ਕਿ ਸਿਰਫ ਤੇ ਸਿਰਫ 24 ਵਿਅਕਤੀਆਂ ਨੂੰ ਡਿਫਾਲਟਰ ਬੇਲ ਮਿਲੀ ਹੈ। ਯਾਨੀ ਕਿ ਸਾਡੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ, ਇਨਵੈਸਟੀਗੇਟਰ ਨੇਗੇ, ਉਹਨਾਂ ਨੇ ਵਿਦਇਨ ਸਟਿਪੂਲੇਟਡ ਪੀਰੀਅਡ ਆਪਣੀ ਇਨਵੈਸਟੀਗੇਸ਼ਨ ਪੂਰੀ ਕੀਤੀ ਆ। ਬਹੁਤ ਵੱਡੀ ਗੱਲ ਹੈ। ਉਹਨਾਂ ਨੇ ਆਪਣਾ ਸਮਾਂ ਰਹਿੰਦੇ ਆਪਣੀ ਜਾਂਚ ਮੁਕੰਮਲ ਕਰਕੇ ਚਾਰਜ ਸ਼ੀਟਾਂ ਨੇ ਜਿਹੜੀਆਂ ਉਹ ਕੋਰਟਾਂ ਦੇ ਅੰਦਰ ਪੇਸ਼ ਕੀਤੀਆਂ ਨੇ, ਅਦਾਲਤਾਂ 'ਚ ਸਬਮਿਟ ਕੀਤੀਆਂ ਨੇਗੀਆਂ। ਸਿਰਫ 24 ਬੰਦੇ ਡਿਫਾਲਟ ਜਿਹੜੇ ਆਫੀਸਰ ਸੀ ਉਹ ਫੇਲ ਹੋਏ ਨੇ। ਉਹਨਾਂ ਦੇ ਖਿਲਾਫ ਬਿਲਕੁਲ ਅਸੀਂ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ। ਸੋ ਐਡੀ ਵੱਡੀ ਜਿਹੜੀ ਕੰਪਲਾਈਂਸ ਆ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਈ ਆ। ਨਹੀਂ ਤਾਂ ਪੁਰਾਣੇ ਸਮੇਂ 'ਚ ਕੀ ਸੀਗਾ ਕਿ ਸਾਰੇ ਡਿਫਾਲਟਰ ਬੇਲ ਲੈ ਜਾਂਦੇ ਸੀਗੇ, ਯਾਨੀ ਕਿ 90 ਦਿਨ ਚਲਾਨ ਪੇਸ਼ ਕਰਨਾ, 60 ਦਿਨ 'ਚ ਪੇਸ਼ ਕਰਨਾ, 180 ਦਿਨ 'ਚ ਪੇਸ਼ ਕਰਨਾ, ਉਹ ਕਿਤੇ ਨਾ ਕਿਤੇ ਪੋਲੀਟੀਕਲ ਬੰਦਿਆਂ ਦੀ ਸਹਿ ਪ੍ਰਾਪਤ ਹੁੰਦੀ ਸੀ, ਕਿਉਂਕਿ ਉਸ ਸਮੇਂ ਅਕਾਲੀ ਦਲ ਦਾ ਨਸ਼ਾ ਤਸਕਰਾਂ ਦਾ ਰਾਜ ਸੀਗਾ, ਉਸ ਸਮੇਂ ਕਾਂਗਰਸ ਪਾਰਟੀ 'ਚ ਨਸ਼ਾ ਤਸਕਰਾਂ ਦਾ ਰਾਜ ਸੀਗਾ। ਉਹ ਰਾਜ ਦੇ ਦੌਰਾਨ ਉਹ ਆਪਣੇ ਆਕਾ ਨੂੰ ਕਹਿ ਕੇ ਪੋਲੀਟੀਕਲ ਦਬਾਅ ਜਿਹੜਾ ਪੁਲਿਸ ਅਫਸਰਾਂ ਤੇ ਬਣਾ ਕੇ ਚਲਾਨ ਨੂੰ ਡਿਲੇ ਕਰਾਉਂਦੇ ਸੀ ਔਰ ਜ਼ਮਾਨਤ ਮਿਲ ਜਾਂਦੀ ਸੀ। ਪਰ ਲੇਕਿਨ ਅਸੀਂ ਇਹ ਫੈਸਲਾ ਕੀਤਾ ਸੀ ਜਦੋਂ ਸਰਕਾਰ ਬਣੀ ਸੀ ਵੀ ਕੋਈ ਵੀ ਇਸ ਤਰ੍ਹਾਂ ਦਾ ਇਲੀਗਲ ਕੰਮ ਨਹੀਂ ਕਰਨਾ। ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਕਿ 3 ਸਾਲਾਂ ਜਿੰਨੇ ਮੁਕੱਦਮੇ ਦਰਜ ਹੋਏ, ਸਿਰਫ 24 ਬੰਦਿਆਂ ਨੂੰ ਜਿਹੜੀ ਆ ਡਿਫਾਲਟਰ ਬੇਲ ਮਿਲੀ ਹੈ। ਬਹੁਤ ਵੱਡਾ ਅੰਕੜਾ ਮੈਂ ਸਮਝਦਾ ਅੱਜ ਸਾਹਮਣੇ ਆਇਆਗਾ। ਸੋ ਮੇਰੀ ਤਾਂ ਆਪ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਹੈ, ਜਿਸ ਤਰ੍ਹਾਂ ਅਮਨ ਅਰੋੜਾ ਜੀ ਨੇ ਬੇਨਤੀ ਕੀਤੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੇਨਤੀ ਕੀਤੀ ਆ, ਕਿ ਪੰਜਾਬ ਇੱਕ ਹੁਣ ਉਸ ਦੌਰ ਸ਼ਾਮਲ ਹੋ ਗਿਆ ਜਦੋਂ ਹੁਣ ਜਿਹੜਾ ਨਸ਼ਿਆਂ ਦਾ ਖਾਤਮਾ ਹੋਊਗਾ। ਵਿਦਨ ਸ਼ਾਰਟ ਆਫ ਪੀਰੀਅਡ ਤੁਸੀਂ ਦੇਖੋਗੇ ਕਿ ਪੰਜਾਬ ਦੇ ਅੰਦਰ ਜਿਹੜੇ ਨਸ਼ਾ ਤਸਕਰ ਨੇ, ਜਾਂ ਤਾਂ ਉਹ ਪੰਜਾਬ ਛੱਡ ਜਾਣਗੇ ਜਾਂ ਨਸ਼ਿਆਂ ਦਾ ਕਾਰੋਬਾਰ ਛੱਡ ਜਾਣਗੇ, ਜਾਂ ਪੰਜਾਬ ਛੱਡ ਜਾਣਗੇ ਜਾਂ ਨਸ਼ਿਆਂ ਦਾ ਕਾਰੋਬਾਰ ਛੱਡ ਜਾਣਗੇ। ਅਸੀਂ ਉਹਨਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ। ਚਾਹੇ ਬਲਡੋਜ਼ਰ ਚਲਾਉਣਾ ਪਵੇ, ਚਾਹੇ ਜਿਹੜੀ ਵੀ ਕਾਰਵਾਈ ਕਰਨੀ ਪਵੇ, ਉਹ ਕਾਰਵਾਈ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੂਗੀ। ਸਾਡੇ ਸਾਰੇ ਮੰਤਰੀ 24 ਘੰਟੇ ਗਰਾਊਂਡ ਤੇ ਹਾਜ਼ਰ ਰਹਿਣਗੇ, ਖੁਦ ਸਾਡੇ ਆਫੀਸਰ ਸਾਹਿਬਾਨ ਰਹਿਣਗੇ। ਅਸੀਂ ਖੁਦ, ਮੈਂ ਜਾ ਕੇ ਆਪ, ਮੇਰੇ ਸਾਰੇ ਕੈਬਨਿਟ ਦੇ ਕਲੀਗ, ਅਸੀਂ ਸਾਡੀ ਟੀਮ ਜਿਹੜੀ ਆ ਉਹ ਖੁਦ ਜਾ ਕੇ ਡਿਸਟ੍ਰਿਕਟ ਵਾਈਜ਼, ਤਹਿਸੀਲ ਵਾਈਜ਼, ਪਿੰਡ ਵਾਈਜ਼ ਇਸ ਗੱਲ ਦੀ ਮੋਨੀਟਰਿੰਗ ਕਰੂਗੀ ਤਾਂ ਕਿ ਪੰਜਾਬ 'ਚ ਕੋਈ ਨਸ਼ਾ ਤਸਕਰ ਜਿਹੜਾ ਦੂਰ ਦੂਰ ਤੱਕ ਨਾ ਦਿਖੇ। ਦੂਰ ਦੂਰ ਤੱਕ ਅਸੀਂ ਜਿਹੜਾ ਨਸ਼ਾ ਤਸਕਰਾਂ ਦਾ ਸਫਾਇਆ ਪੰਜਾਬ ਚੋਂ ਕਰਾਂਗੇ। So thank you. Any question?
Cheema ਸਾਹਿਬ, ਆਪਾਂ ਜਦੋਂ ਸਮਗਲਰਸ ਵਗੈਰਾ ਨੂੰ ਫੜ ਰਹੇ ਹਾਂ, ਜਿਵੇਂ ਸਮਗਲਰਸ ਨੂੰ ਫੜ ਰਹੇ ਹਾਂ ਜਾਂ ਜੋ ਐਡਿਕਟਸ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਲੇਕਿਨ ਜੋ ਸਪਲਾਈ ਚੇਨ ਹੈ, ਜਿੱਥੋਂ ਨਸ਼ਾ ਸਪਲਾਈ ਹੋ ਰਿਹਾ, ਉਸ ਨੂੰ ਕਿਸ ਤਰੀਕੇ ਨਾਲ ਜੋ ਕੀ ਹੈ ਤੋੜਿਆ ਜਾਊਗਾ?
ਹਾਂਜੀ,
ਦੂਸਰਾ ਸਵਾਲ।
ਦੇਖੋ, ਜਦੋਂ ਕੰਜ਼ਿਊਮਰ ਆ, ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਆ, ਜਦੋਂ ਉਹਨੂੰ ਫੜਾਂਗੇ ਜਾਂ ਉਹਦਾ ਇਲਾਜ ਕਰਾਵਾਂਗੇ, ਜੇਕਰ ਕੁਆਂਟੀਟੀ ਬੜੀ ਛੋਟੀ ਆ ਤਾਂ ਉਹਦੇ ਤੋਂ ਇਨਪੁਟ ਲੈ ਕੇ, ਉਹਦੇ ਤੋਂ ਇਨਫੋਰਮੇਸ਼ਨ ਲੈ ਕੇ, ਜਿਹਨੇ ਸਪਲਾਈ ਦਿੱਤੀ ਆ, ਜਿਹਨੇ ਉਹਨੂੰ ਵੇਚਿਆਗਾ, ਔਰ ਉਸ ਤੋਂ ਬਾਅਦ ਜਿਹੜਾ ਐਂਡ ਤੱਕ ਉਹ ਚੇਨ ਜਿਹੜੀ ਆ, ਐਂਡ ਤੱਕ ਚੇਨ ਜਿਹੜੀ ਆ, ਉਹ ਚੇਨ ਤੱਕ ਪਹੁੰਚਿਆ ਜਾਊਗਾ, ਉਹ ਚੇਨ ਨੂੰ ਬ੍ਰੇਕ ਕੀਤਾ ਜਾਊਗਾ। ਜਿਹੜਾ ਹੈੱਡ ਆ ਉਸ ਮੁਖੀ ਦਾ, ਜਿਹੜਾ ਮਰਜ਼ੀ ਹੋਵੇ, ਜਿਸ ਮਰਜ਼ੀ ਲੈਵਲ ਦਾ ਹੋਵੇ, ਉਹ ਚੇਨ ਦੇ ਹੈੱਡ ਨੂੰ ਜਿਹੜਾ ਫੜਿਆ ਜਾਊਗਾ। ਚੇਨ ਦਾ ਹੈੱਡ ਫੜਿਆ ਗਿਆ ਤਾਂ ਸਾਰੀ ਚੇਨ ਜਿਹੜੀ ਆ ਉਹ ਬ੍ਰੇਕ ਹੋ ਜਾਣੀ ਹੈ। ਤੇ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਆ ਕਿ ਜਿਹੜੇ ਵਿਅਕਤੀ ਹੁਣ ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਣਾ, ਨੈਚੁਰਲੀ ਜਦੋਂ ਨਸ਼ਾ ਖਤਮ, ਜਦੋਂ ਚੇਨ ਟੁੱਟ ਗਈ ਤਾਂ ਨਸ਼ੇ ਦੀ ਸਪਲਾਈ ਜਿਹੜੀ ਆ ਬੰਦ ਹੋ ਜਾਣੀ ਆ। ਤਾਂ ਅਸੀਂ ਓਟ ਸੈਂਟਰਾਂ ਨੂੰ, ਸਾਡੇ ਕੈਬਨਿਟ ਕਲੀਗ ਡਾਕਟਰ ਬਲਬੀਰ ਸਿੰਘ ਜੀ ਨੂੰ, ਅਸੀਂ ਇਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਹੈ ਕਿ ਸਾਰੇ ਓਟ ਸੈਂਟਰਾਂ ਨੂੰ ਜਿਹੜੀ ਆ ਉਹਨਾਂ ਦੇ ਅੰਦਰ ਵੀ ਡਾਕਟਰ ਭਰਤੀ ਕੀਤੇ ਜਾਣ, ਨਰਸਾਂ ਭਰਤੀ, ਸੌਰੀ, ਨਰਸਾਂ ਭਰਤੀ ਕੀਤੀਆਂ ਜਾਣ, ਤਾਂ ਕਿ ਉੱਥੇ ਇਲਾਜ ਜਿਹੜਾ ਉਹਨਾਂ ਦਾ ਹੋ ਸਕੇ। ਇਹ ਨਹੀਂ ਕਿ ਜਿਹੜਾ ਨਸ਼ਾ ਕੰਜ਼ਿਊਮਰ ਆ ਉਹਨੂੰ ਇਦਾਂ ਹੀ ਅਸੀਂ ਰੱਬ ਦੇ ਆਸਰੇ ਛੱਡ ਦਾਂਗੇ, ਉਹਦਾ ਇਲਾਜ ਕਰਾਉਣ ਦਾ ਵੀ ਅਸੀਂ ਜਿਹੜਾ ਉਹ ਵੀ ਪ੍ਰਬੰਧ ਕਰ ਰਹੇ ਹਾਂ। ਤੇ ਨਾਲ ਦੀ ਨਾਲ ਅਸੀਂ ਜੇਲ੍ਹਾਂ ਦੇ ਅੰਦਰ ਜਿਹੜੇ ਡਰੱਗ ਪੈਡਲਰ ਪਹੁੰਚਣਗੇ, ਉਹਨਾਂ ਦਾ ਕਈ ਵਾਰ ਜੇਲ੍ਹਾਂ ਦੇ ਅੰਦਰ ਹੀ ਜਿਹੜਾ ਇੱਕ ਨੈਟਵਰਕ ਬਣ ਜਾਂਦਾ ਹੈਗਾ, ਉਹਨਾਂ ਦਾ ਜੇਲ੍ਹਾਂ ਦੇ ਅੰਦਰ ਹੀ ਨੈਟਵਰਕ ਬਣ ਜਾਂਦਾ। ਉਸ ਨੈਟਵਰਕ ਨੂੰ ਤੋੜਨ ਦੇ ਲਈ ਵੀ ਅਸੀਂ ਜਿਹੜਾ ਹੈਗਾ ਇੱਕ ਸਪੈਸ਼ਲ ਅਸਿਸਟੈਂਟ ਜਿਹੜੀ ਆ ਉਹ ਅਸੀਂ ਜੇਲ੍ਹ ਡਿਪਾਰਟਮੈਂਟ ਨੂੰ ਦੇਵਾਂਗੇ। ਉਹਦੇ ਅੰਦਰ ਚਾਹੇ ਭਰਤੀ ਦੀ ਗੱਲ ਆ, ਚਾਹੇ ਜੈਮਰ ਲਾਉਣ ਦੀ ਗੱਲ ਆ, ਉਹ ਵੀ ਲਾਵਾਂਗੇ ਤਾਂ ਕਿ ਮੋਬਾਈਲ ਵਗੈਰਾ ਦੇ ਰਾਹੀਂ ਜਿਹੜਾ ਉਹ ਆਪਣਾ ਧੰਦਾ ਚਲਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਵੀ ਬ੍ਰੇਕਡਾਊਨ ਹੋਵੇ।
One one, single single.
Border से काफी मात्रा में drugs आता है, क्या उसको लेकर आप लोग बीएसएफ वगैरह से कोई कोऑर्डिनेशन बना रहे हैं? क्योंकि पाकिस्तान की तरफ से हर दिन खबर आती है कि बॉर्डर पर आज इतने किलो drugs पकड़े गए, इतने किलो हीरोइन।
देखिए, बिल्कुल बिल्कुल, आपका बड़ा वाजिब सवाल है।
इसको कैसे तोड़ेंगे?
इसके लिए ऑलरेडी हमने जो इंस्ट्रक्शन है वो हमारे चीफ सेक्रेटरी साहबान को जारी कर दी। गवर्नमेंट ऑफ इंडिया से भी बात होगी, गवर्नमेंट ऑफ इंडिया से भी हम बात करेंगे। वहां से जितने इक्विपमेंट चाहिए या जो भी असिस्टेंस चाहिए, उसके लिए हम बात करके उस मैकेनिज्म को तोड़ने के लिए बिल्कुल हम काम करेंगे।
ਇਹਦੇ ਚ ਇੱਕ ਸੈਕਿੰਡ, ਇੱਕ ਸੈਕਿੰਡ, ਇਹਦੇ ਵਿੱਚ ਇੱਕ ਸੈਕਿੰਡ, ਇੱਕ ਸੈਕਿੰਡ ਜੀ। ਇਹਦੇ ਵਿੱਚ ਮੈਂ ਇੱਕ ਗੱਲ
ਇੱਕ ਏਆਈਜੀ ਨੇ ਡਿਸਮਿਸ ਨੇ ਰਾਜੀਤ ਸਿੰਘ, ਉਹ ਲਗਭਗ 2 ਸਾਲ ਹੋ ਗਏ ਜੀ, ਇਜ਼ ਐਬਸਕੌਂਡਿੰਗ।
ਇਹਦੇ ਚ ਇੱਕ ਗੱਲ ਮੈਂ ਐਡ ਕਰੂੰਗਾ, ਜੋ ਤੁਸੀਂ ਗੱਲ ਕੀਤੀ ਹੈ ਬਾਰਡਰ ਦੇ ਉੱਪਰ ਬੀਐਸਐਫ ਦੀ। ਦੇਖੋ, ਇੱਕ ਚੀਜ਼ ਤੁਹਾਨੂੰ ਵੀ, ਮੀਡੀਆ ਨੂੰ ਵੀ, please you need to highlight it. ਪਿਛਲੇ ਸਮੇਂ ਦੇ ਵਿੱਚ ਜੋ ਬੀਐਸਐਫ ਦੀ ਜੁਰਿਸਡਿਕਸ਼ਨ ਸੀਗੀ, ਉਹ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕਰ ਦਿੱਤੀ ਗਈ ਸੀਗੀ। Now they just politically blame us, state government. ਜਿੰਨਾ ਜਿੰਨਾ drugs ਹੈ, ਉਹ ਸਾਰੇ ਦਾ ਸਾਰਾ ਇੰਟਰਨੈਸ਼ਨਲ ਬਾਰਡਰ ਤੋਂ ਆ ਰਿਹਾ ਹੈ ਤੇ ਇੰਟਰਨੈਸ਼ਨਲ ਬਾਰਡਰ ਦੇ ਅੰਦਰ ਵੀ 50 ਕਿਲੋਮੀਟਰ ਦੀ ਜੁਰਿਸਡਿਕਸ਼ਨ ਹੈ ਜਿਹੜੀ, ਉਹ ਬੀਐਸਐਫ ਦੀ ਹੈ। ਤੇ ਹੁਣ ਸਿਰਫ ਉਹ ਬਲੇਮ ਸਟੇਟ ਗਵਰਨਮੈਂਟ ਨੂੰ ਕਰ ਜਾਂ ਪੰਜਾਬ ਪੁਲਿਸ ਨੂੰ ਕਰ, that is totally illogical and irrelevant. So ਇਹਦੇ ਲਈ ਪੰਜਾਬ ਸਰਕਾਰ ਜਿੱਥੇ ਸੈਂਟਰਲ ਗਵਰਨਮੈਂਟ ਨਾਲ, ਬੀਐਸਐਫ ਨਾਲ ਟੇਕ ਅਪ ਕਰੇਗੀ, ਉਹਨਾਂ ਦੀ ਵੀ ਜ਼ਿੰਮੇਵਾਰੀ ਸਾਡੇ ਨਾਲੋਂ ਵੀ ਵੱਡੀ ਬਣਦੀ ਹੈ ਕਿ ਇਸ ਤਰੀਕੇ ਦੀ ਜਿੰਨੀ ਕ੍ਰਾਸ ਬਾਰਡਰ ਸਮਗਲਿੰਗ ਹੁੰਦੀ ਹੈ, ਚਾਹੇ ਡਰੋਨਸ ਦੇ ਜ਼ਰੀਏ ਤੇ ਚਾਹੇ ਵੈਸੇ, ਇਹਦੇ ਵਿੱਚ they also have to take a lead ਤਾਂ ਕਿ ਇਹ ਜਿਹੜੀ ਸਮਗਲਿੰਗ ਹੈ, ਉਹ ਬੰਦ ਹੋ ਸਕੇ।
तो बीएसएफ की बड़ी रिस्पॉन्सिबिलिटी होगी।
ਬੀਐਸਐਫ ਦੀ ਡੈਫੀਨਿਟਲੀ ਡੈਫੀਨਿਟਲੀ ਜ਼ਿੰਮੇਵਾਰੀ ਜਿਹੜੀ ਹੈ, ਉਹ ਉਹਨਾਂ ਦੀ ਵੀ ਬਣਦੀ ਹੈ, but they are not taking the responsibility, ਕਿਉਂਕਿ ਜੁਰਿਸਡਿਕਸ਼ਨ 50 ਕਿਲੋਮੀਟਰ ਤੱਕ ਦੀ ਉਹਨਾਂ ਦੀ ਵੀ ਹੈ।
ਅਮਨ ਜੀ, ਏਆਈਜੀ ਰਾਜੀਤ ਸਿੰਘ ਨੇ, ਏਆਈਜੀ ਰਾਜੀਤ ਸਿੰਘ ਨੇ ਲਗਭਗ 2 ਸਾਲ ਤੋਂ, 2 ਸਾਲ ਤੋਂ
ਸਿੰਗਲ ਸਿੰਗਲ, ਕੱਲਾ ਕੱਲਾ, ਹਾਂਜੀ।
ਏਆਈਜੀ ਰਾਜੀਤ ਸਿੰਘ ਨੇ ਲਗਭਗ 2 ਸਾਲ ਤੋਂ ਐਬਸਕੌਂਡਿੰਗ ਨੇ, ਪਰਚਾ ਦਰਜ ਹੋਇਆ ਸੀਗਾ।
ਬਿਲਕੁਲ, ਉਹਨਾਂ ਨੂੰ ਜਿਹੜੀ ਲੀਗਲ ਕਾਰਵਾਈ ਉਹਨਾਂ ਦੇ ਖਿਲਾਫ ਹੋ ਰਹੀ ਹੈ, ਜੋ ਵੀ ਪ੍ਰੋਸੀਜਰ ਜਿਹੜਾ ਉਹ ਡੀਜੀਪੀ ਸਾਹਿਬ ਵੀ ਇਹਦੇ ਬਾਰੇ ਦੱਸ ਦੇਣਗੇ ਤੁਹਾਨੂੰ। ਬਿਲਕੁਲ ਉਹਦੇ ਖਿਲਾਫ ਕੋਈ ਵੀ ਆ, ਚਾਹੇ ਕੋਈ ਏਆਈਜੀ ਆ, ਚਾਹੇ ਕਿਸੇ ਮਰਜ਼ੀ ਲੈਵਲ ਦਾ ਅਧਿਕਾਰੀ ਆ, ਉਹ ਬਖਸ਼ਿਆ ਨਹੀਂ ਜਾਊਗਾ। ਮੈਂ ਪਹਿਲਾਂ ਹੀ ਦੁਹਰਾਇਆ ਸੀ, ਦੁਬਾਰਾ ਦੁਹਰਾ ਰਿਹਾ ਕਿ ਜਿਹੜਾ ਅੱਜ ਵੀ ਕੋਈ ਕਾਲੀ ਭੇਡ ਹੋਊਗੀ, ਜਿਹੜਾ ਇਸ ਤਰ੍ਹਾਂ ਦਾ ਕੰਮ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਆਲਰੇਡੀ ਉਹਦੇ ਖਿਲਾਫ ਕਾਰਵਾਈ ਜਿਹੜੀ ਆ, ਉਹ ਮੈਨੂੰ ਲੱਗਦਾ I think PO declared ਆ, PO declared ਆ, he is proclaimed offender and his property already attached with the state.
Cheema ਸਾਹਿਬ, ਇਹ ਬੁਲਡੋਜ਼ਰ ਜਿਹੜੇ ਚੱਲੇ ਨੇ ਪਿਛਲੇ ਦਿਨਾਂ ਦੇ ਵਿੱਚ।
ਹੈ ਜੀ।
ਬੇਸ਼ੱਕ ਮਨਸ਼ਾ ਠੀਕ ਹੋਵੇ ਕਿ ਕਾਰਵਾਈ ਕੀਤੀ ਜਾ ਰਹੀ ਹੈ, ਹੁਕਮ ਵੀ ਦਿੱਤੇ ਜਾ ਰਹੇ ਹੋਣ, ਪਰ ਕਿਉਂਕਿ ਜ਼ਮੀਨੀ ਪੱਧਰ ਤੇ ਪ੍ਰਸ਼ਾਸਨ ਨੇ ਕਰਨਾ, ਪੁਲਿਸ ਨੇ ਕਰਨਾ। ਇੱਕ ਪਹਿਲਾਂ ਵੀ ਹੁਕਮ ਹੋਇਆ ਸੀ ਕਿ ਜਿਹੜੇ ਸੰਬੰਧਿਤ ਐਸਐਚਓ ਆ, ਉਹ ਜ਼ਿੰਮੇਵਾਰੀ ਉਹਨਾਂ ਦੀ ਤੈਅ ਹੋਏਗੀ, ਉਹਨਾਂ ਤੇ ਕਾਰਵਾਈ ਹੋਏਗੀ। ਕਈਆਂ ਤੇ ਬੇਸ਼ੱਕ ਨਾਰਮਲੀ ਕਾਰਵਾਈ ਹੋਈ ਹੋਵੇ ਸ਼ਮੂਲੀਅਤ ਦੀ, ਪਰ ਕੀ ਐਸੇ ਕਿਸੇ ਸਪੈਸੀਫਿਕ ਅਫਸਰ ਤੇ ਕਾਰਵਾਈ ਹੋਈ ਕਿ ਜਿਹਦੇ ਕੋਲ ਇਨਫੋਰਮੇਸ਼ਨ ਪਹੁੰਚੀ ਤੇ ਉਹਨੇ ਕਾਰਵਾਈ ਨਹੀਂ ਕੀਤੀ, ਉਹਨੂੰ ਜ਼ਿੰਮੇਵਾਰ ਠਹਿਰਾਇਆ ਗਿਆ? ਇਸ ਮੀਟਿੰਗ ਦੇ ਵਿੱਚੋਂ ਕੋਈ ਐਸਾ ਸੁਨੇਹਾ ਦੇਣ ਦੀ ਕੋਸ਼ਿਸ਼ ਹੋਈ ਜੀ ਜਾਂ
ਦੇਖੋ, ਦੇਖੋ ਬਰਾੜ ਸਾਹਿਬ, ਲਗਭਗ 100 ਦੇ ਕਰੀਬ ਜਿਹੜੇ ਛੋਟੇ ਪੁਲਿਸ ਅਫਸਰ, ਵੱਡੇ ਪੁਲਿਸ ਅਫਸਰ, ਉਹ ਅਸੀਂ ਆਲਰੇਡੀ ਬਰਖਾਸਤ ਉਹਨਾਂ ਨੂੰ ਕਰ ਚੁੱਕੇ ਹਾਂ ਕਿ ਜਿਹਦੀ ਵੀ ਰਿਪੋਰਟ ਸਾਹਮਣੇ ਆਉਂਦੀ ਆ, ਤੁਰੰਤ ਉਹਦੇ ਖਿਲਾਫ ਐਕਸ਼ਨ ਜਿਹੜਾ ਉਹ ਲਿਆ ਜਾਂਦਾਗਾ। ਸੋ ਬਿਲਕੁਲ ਜ਼ੀਰੋ ਟੋਲਰੈਂਸ ਦੇ ਉੱਤੇ ਸਰਕਾਰ ਕੰਮ ਕਰ ਰਹੀ ਹੈ। ਹੁਣ ਤਾਂ ਅਸੀਂ ਸਾਡੀ ਪੋਲੀਟੀਕਲ ਜਿਹੜੀ ਇੱਛਾ ਹੈਗੀ, ਉਹ ਸਾਰੇ ਪੰਜਾਬ ਦੇ ਸਾਹਮਣੇ ਰੱਖੀ ਆ ਕਿ ਬਿਲਕੁਲ ਇਹ ਨਹੀਂ ਕਿ ਪੰਜਾਬ 'ਚ ਉਸ ਤਰ੍ਹਾਂ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੇ ਘਰਾਂ ਦੇ ਅੰਦਰ ਨਸ਼ਾ ਤਸਕਰ ਰਹਿੰਦੇ ਹੁੰਦੇ ਸੀਗੇ, ਉਹਨਾਂ ਦੀ ਪੁਸ਼ਤ ਪਨਾਹੀ ਕਰ ਦਿੰਦੇ ਸੀਗੇ। ਬਿਲਕੁਲ ਅਸੀਂ ਤਾਂ ਉਹਨਾਂ ਦਾ ਖਾਤਮਾ ਕਰਨ ਦੇ ਲਈ ਆਪ ਸਾਰੇ ਪੋਲੀਟੀਕਲ ਵਿਅਕਤੀ ਜਿਹੜੇ ਆ, ਪੋਲੀਟੀਕਲ ਚੁਣੇ ਹੋਏ ਨੁਮਾਇੰਦੇ ਆ, ਅਸੀਂ ਤਾਂ ਆਪ ਪੰਜਾਬ ਪੁਲਿਸ ਦੇ ਨਾਲ ਲੱਗ ਕੇ, ਅਸੀਂ ਤਾਂ ਆਪ ਸਿਵਲ ਪ੍ਰਸ਼ਾਸਨ ਦੇ ਨਾਲ ਲੱਗ ਕੇ ਉਹਦੇ ਮੁਹਿੰਮ ਦਾ ਹਿੱਸਾ ਬਣਾਂਗੇ ਤਾਂ ਕਿ ਉਹਨੂੰ ਖਤਮ ਕੀਤਾ ਜਾਵੇ।
ਚੀਮਾ ਸਾਹਿਬ, ਬਾਰ-ਬਾਰ, ਚੀਮਾ ਸਾਹਿਬ, ਤੁਸੀਂ ਕਹਿ ਰਹੇ ਹੋ ਪੋਲੀਟੀਕਲ
2017 में एक नोटिफिकेशन निकली थी, लाइक you said कि प्रीवियस गवर्नमेंट्स काम नहीं करती थी। वो नोटिफिकेशन ये थी कि जितने भी पंजाब में केमिस्ट शॉप्स हैं, अगर वो ओवर the counter OTC पे ड्रग सेल करेंगे तो उनका लाइसेंस रद्द कर दिया जाएगा, पर ये कभी इम्प्लीमेंट नहीं हुई।
ਡਾਕਟਰ ਬਲਬੀਰ ਜੀ ਰਿਪਲਾਈ।
ਦੇਖੋ ਜਿਹੜੀ
ਇਹਦੇ ਕਰ
ਤੁਸੀਂ ਬੰਦ ਕਰ ਦਿਓ, ਜੋ ਚੱਲੂ ਫਿਰ। ਵੈਸੇ ਮੇਰੀ ਆਵਾਜ਼ ਪਹੁੰਚ ਰਹੀ ਹੋਣੀ ਆ। ਜਿਹੜੀ ਡਰੱਗ ਲੀਗਲ ਹੈ, ਜਿਹੜੀ H1 schedule ਦੇ ਵਿੱਚ ਨਹੀਂ ਹੈ ਨਾ ਜੀ, ਉਹਦੀ ਓਵਰ ਦਾ ਕਾਊਂਟਰ ਜਿਹੜੀ ਹੈਗੀ ਆ ਉਹ ਸੇਲ ਹੋ ਰਹੀ ਹੈ। ਜਿਸ ਤਰ੍ਹਾਂ ਤੁਸੀਂ ਪ੍ਰੀਗਾਬਲਿਨ ਦੀ ਸ਼ਾਇਦ ਗੱਲ ਕਰਦੇ ਹੋ, ਜਿਹਨੂੰ ਘੋੜਿਆਂ ਦਾ ਕੈਪਸੂਲ ਕਹਿੰਦੇ ਆ, ਉਹਦੇ ਵਾਸਤੇ ਅਸੀਂ ਉਹ ਕਿਉਂਕਿ ਜਿਹੜਾ ਸੈਂਟਰਲ ਐਕਟ ਤੋਂ ਡਿਰਾਈਵ ਕਰਦਾ, ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਚੁੱਕੇ ਹਾਂ, ਡੀਓ ਲੈਟਰ ਵੀ ਲਿਖ ਚੁੱਕੇ ਹਾਂ ਕਿ ਇਹਨੂੰ ਸ਼ਡਿਊਲ ਡਰੱਗ ਦੇ ਵਿੱਚ ਪਾਇਆ ਜਾਵੇ, ਤਾਂ ਕਿ ਇਨ ਦਾ ਮੀਨ ਟਾਈਮ ਜਿਹੜੀ ਪੰਜਾਬ ਸਰਕਾਰ ਹੈ, ਅਸੀਂ ਉਹਦੇ ਵਾਸਤੇ ਸਾਰਿਆਂ ਵਾਸਤੇ ਲਿਮਿਟ ਲਗਾਤੀ ਹੈ ਕਿ ਜਿਸ ਤਰ੍ਹਾਂ ਇੱਕ ਜਿਹੜਾ ਰਿਟੇਲ ਵਾਲਾ ਉਹ 20 ਤੋਂ 30 ਕੈਪਸੂਲ ਤੋਂ ਜ਼ਿਆਦਾ ਨਹੀਂ ਰੱਖ ਸਕਦਾ। ਜਿਹੜਾ ਥੋਕ ਵਾਲਾ ਹੈਗਾ ਉਹਦੇ ਵਾਸਤੇ ਵੀ ਲਿਮਿਟ ਸੈੱਟ ਕੀਤੀ ਹੈ ਕਿ ਉਹ ਵੀ 500 ਤੋਂ ਵੱਧ ਕੈਪਸੂਲ ਨਹੀਂ ਰੱਖ ਸਕਦਾ। ਜਿਹੜਾ ਸਪਲਾਇਰ ਹੈ, ਜਿਹੜਾ ਮੈਨੂਫੈਕਚਰਰ ਹੈ, ਉਹਨਾਂ ਸਾਰਿਆਂ ਵਾਸਤੇ ਲਿਮਿਟ ਸੈੱਟ ਕੀਤੀ ਹੈ। ਅਸੀਂ ਉਹਦੀ ਇਨਫੋਰਸਮੈਂਟ ਆਪਣੇ ਲੈਵਲ ਤੇ ਕਰ ਰਹੇ ਹਾਂ, ਬਟ ਜਿਹੜਾ ਉਹਦੀ ਸੇਲ ਨਾ ਹੋਵੇ ਓਵਰ ਦਾ ਕਾਊਂਟਰ, ਉਹ ਸੈਂਟਰਲ ਲਾ ਦੇ ਅੰਡਰ ਆਉਂਦਾ ਹੈਗਾ। ਸੋ ਅਸੀਂ ਉਹਨਾਂ ਨਾਲ ਟੇਕ ਅਪ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਉਹ ਇਹਨੂੰ ਕੰਸੀਡਰ ਕਰਨਗੇ ਔਰ ਉਹ ਵੀ ਹੋ
सर, एक मेरा सवाल है, ये जो जितने भी ड्रग डी एडिक्शन सेंटर्स हैं, इसमें भी एक बड़ी कहा जा रहा है कि बहुत एक मोनोपोली बनी हुई है, सिर्फ दो या तीन लोग हैं जो सारे ड्रग सेंटर चला रहे हैं और वहां से बहुत भारी मात्रा में जो ब्यूप्रेनॉर्फिन है वो स्मगल हो रही है outside. So what is the policy on this? What has been decided? How do you deal with this?
ਉਹਦੇ ਚ ਨਾ ਇੱਕ ਪਟਿਆਲੇ ਦੇ ਵਿੱਚ ਕੇਸ ਆਇਆ ਸੀ, ਤੁਹਾਡੇ ਨੌਲੇਜ ਹੋਣਾ, ਉਹਨਾਂ ਦੇ ਬੰਦੇ ਦੇ ਸ਼ਾਇਦ 24 ਸੈਂਟਰ ਹੈਗੇ ਇੱਕ ਬੰਦੇ ਦੇ। ਉਹਦੇ ਵਾਸਤੇ ਅਸੀਂ ਨਵੀਂ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ। ਅਸੀਂ ਕਿਸੇ ਬੰਦੇ ਨੂੰ ਵੀ ਅਸੀਂ ਚਾਰ ਦਾ ਸੋਚ ਰਹੇ ਹਾਂ ਅਸੀਂ ਵੀ ਅਜੇ ਉਹਨੂੰ ਫਾਈਨਲ ਕਰਨਾ ਸੀ ਵੀ ਉਹਦੇ ਮਤਲਬ ਤਿੰਨ ਜਾਂ ਚਾਰ, ਔਰ ਉਹਦੇ ਵਿੱਚ ਸਾਈਕੈਟ੍ਰਿਸਟ ਹੋਣਾ ਚਾਹੀਦਾ, ਪੂਰਾ ਸਟਾਫ ਹੋਣਾ ਚਾਹੀਦਾ। ਕਿਸੇ ਬੰਦੇ ਕੋਲੇ ਮਤਲਬ ਅਨਲਿਮਟਿਡ ਨੰਬਰ ਆਫ ਨਹੀਂ ਹੋਣੇ ਚਾਹੀਦੇ। ਉਹਨਾਂ ਨੂੰ ਅਸੀਂ ਰਿਸਟ੍ਰਿਕਟ ਕਰ ਰਹੇ ਹਾਂ। ਉਹ ਪਹਿਲਾਂ ਤੋਂ ਚੱਲੇ ਆਉਂਦੇ ਸੀਗੇ, ਅਸੀਂ ਉਹਨਾਂ ਨੂੰ ਟੇਕ ਓਵਰ ਕਰਕੇ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਰਨ ਕਰਨਾ ਤਾਂ ਕਿ ਸਪਲਾਈ ਖਰਾਬ ਨਾ ਹੋਵੇ।
Thank you ਜੀ।
ਇੱਕ ਪਿਛਲੇ ਸਮੇਂ ਦੇਖਿਆ ਕਿ ਪੋਲੀਟੀਕਲ ਫੇਸਿਸ ਤੇ ਵੀ ਇਸ ਚੀਜ਼ ਨੂੰ ਲੈ ਕੇ ਕਾਰਵਾਈਆਂ ਹੋਈਆਂ, ਪਰ ਕੇਸਿਸ ਚੱਲਦੇ ਰਹਿੰਦੇ ਨੇ, ਫੇਸਿਸ ਬਾਹਰ ਘੁੰਮਦੇ ਰਹਿੰਦੇ ਨੇ, ਉਹਨਾਂ ਦੇ ਕਿਸ ਤਰੀਕੇ
ਦੇਖੋ, ਉਹ ਤਾਂ ਕੋਰਟ ਦਾ, ਦੇਖੋ, ਉਹ ਤਾਂ ਕੋਰਟ ਦਾ ਕੰਮ ਆ ਕਿ ਬੇਲ ਦੇਣਾ, ਨਹੀਂ ਦੇਣਾ, ਪਰ ਲੇਕਿਨ ਸਾਡੀ ਪੰਜਾਬ ਪੁਲਿਸ ਜਿਹੜੀ ਆ, ਉਹ ਲਗਾਤਾਰ ਚਾਹੇ ਕੋਈ ਪੋਲੀਟੀਕਲ ਬੰਦਾ ਹੈਗਾ, ਚਾਹੇ ਕੋਈ ਡਰੱਗ ਤਸਕਰ, ਜਿਹਦਾ ਵੀ ਨਾਪਾਕ ਗੱਠਜੋੜ ਆ, ਉਹਦੇ ਖਿਲਾਫ ਕਾਰਵਾਈ ਹੋਊਗੀ। ਆਉਣ ਵਾਲੇ ਸਮੇਂ ਜਿੰਨੇ ਵੀ ਕੇਸ ਹੋਣਗੇ, ਤੁਸੀਂ ਦੇਖੋਗੇ ਜਿਹੜਾ ਵੀ ਜਿਹਨੇ ਵੀ ਉਸ ਨਸ਼ਿਆਂ ਤੋਂ ਪੈਸੇ ਕਮਾ ਕੇ ਜਿਹੜੀ ਵੀ ਪ੍ਰਾਪਰਟੀ ਕਮਾਈ ਆ, ਆਲਰੇਡੀ ਮੈਂ I think ਕਿ ਬਹੁਤ ਵੱਡੇ ਪੱਧਰ ਤੇ ਜ਼ਬਤ ਵੀ ਹੋਈ ਹੈਗੀ। ਸੋ ਆਉਣ ਵਾਲੇ ਸਮੇਂ 'ਚ ਵੀ ਅਸੀਂ ਉਹ ਪ੍ਰਾਪਰਟੀ ਜ਼ਬਤ ਕਰਕੇ ਜਿਹੜੀ ਆ ਸਟੇਟ ਦੇ ਨਾਂ ਲਾਵਾਂਗੇ। ਬਹੁਤ ਬਹੁਤ thank you ਜੀ।
Thank you so much.